ਯਈਆ। ਯਈਐ ਜਨਮ ਨ ਹੋਵੀ ਕਦਹੀ ਜੇਕਰ ਸੱਚ ਪਛਾਣੈ। ਯਈਆ ਪੰਜਾਬੀ ਵਰਨਮਾਲਾ ਦਾ ਇਕੱਤੀਵਾਂ ਅੱਖਰ ਹੈ। ਯਈਏ ਅੱਧਕ ਈੜੀ ਬਿਹਾਰੀ ਐੜੇ ਕੰਨਾ ਯਈਆ। Y I E double A ਯਈਆ। ਯਈਆ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਯਈਆ ਯਾਕ, ਯਈਆ ਯੱਕਾ। ਮੁਹਾਰਨੀ ਵਿੱਚ ਮਾਤਰਾ ਸਹਿਤ ਯਈਆ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਯਈਆ ਮੁਕਤਾ ਯ, ਯਈਏ ਕੰਨਾ ਯਾ, ਯਈਏ ਕੰਨਾ ਉੱਤੇ ਬਿੰਦੀ ਯਾਂ, ਯਈਏ ਸਿਹਾਰੀ ਯੇ, ਯਈਏ ਬਿਹਾਰੀ ਯੀ, ਯਈਏ ਔਂਕੜ ਯੂ, ਯਈਏ ਦਲੈਂਕੜੇ ਯੂ, ਯਈਏ ਲਾਵਾਂ ਯੇ, ਯਈਏ ਦਲਾਵਾਂ ਯੈ, ਯਈਏ ਹੋੜਾ ਯੋ, ਯਈਏ ਕਨੌੜਾ ਯੋ, ਯਈਏ ਟਿੱਪੀ ਯੰ। ਰਾਰਾ। ਰਾਰੈ ਰਵ ਰਹਿਆ ਸਭ ਅੰਤਰ ਜੇਤੇ ਕੀਏ ਜੰਤਾ। ਰਾਰਾ ਪੰਜਾਬੀ ਵਰਨਮਾਲਾ ਦਾ ਬੱਤੀਵਾਂ ਅੱਖਰ ਹੈ। ਰਾਰੇ ਕੰਨਾ ਰਾਰੇ ਕੰਨਾ ਰਾਰਾ। R A R A ਰਾਰਾ। ਰਾਰਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਰਾਰਾ ਰੰਬਾ, ਰਾਰਾ ਰੇਡੀਓ। ਮੁਹਾਰਨੀ ਵਿੱਚ ਮਾਤਰਾ ਸਹਿਤ ਰਾਰਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਰਾਰਾ ਮੁਕਤਾ ਰ, ਰਾਰੇ ਕੰਨਾ ਰਾ, ਰਾਰੇ ਕੰਨਾ ਉੱਤੇ ਬਿੰਦੀ ਰਾਂ, ਰਾਰੇ ਸਿਹਾਰੀ ਰੇ, ਰਾਰੇ ਬਿਹਾਰੀ ਰੀ, ਰਾਰੇ ਔਂਕੜ ਰੋ, ਰਾਰੇ ਦਲੈਂਕੜੇ ਰੂ, ਰਾਰੇ ਲਾਵਾਂ ਰੇ, ਰਾਰੇ ਦਲਾਵਾਂ ਰੈ, ਰਾਰੇ ਹੋੜਾ ਰੋ, ਰਾਰੇ ਕਨੌੜਾ ਰੌ, ਰਾਰੇ ਟਿੱਪੀ ਰੰ। ਲੱਲਾ। ਲੱਲੈ ਲਾਏ ਧੰਦੈ ਜਿਨ ਛੋਡੀ ਮੀਠਾ ਮਾਇਆ ਮੋਹ ਕੀਆ। ਲੱਲਾ ਪੰਜਾਬੀ ਵਰਨਮਾਲਾ ਦਾ ਤੇਤੀਵਾਂ ਅੱਖਰ ਹੈ। ਲੱਲੇ ਅੱਧਕ ਲੱਲੇ ਕੰਨਾ ਲੱਲਾ। L A double L A ਲੱਲਾ। ਲੱਲਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਲੱਲਾ ਲੱਡੂ, ਲੱਲਾ ਲਾਟੂ। ਮੁਹਾਰਨੀ ਵਿੱਚ ਮਾਤਰਾ ਸਹਿਤ ਲੱਲਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਲੱਲਾ ਮੁਕਤਾ ਲ, ਲੱਲੇ ਕੰਨਾ ਲਾ, ਲੱਲੇ ਕੰਨਾ ਉੱਤੇ ਬਿੰਦੀ ਲਾਂ, ਲੱਲੇ ਸਿਹਾਰੀ ਲੇ, ਲੱਲੇ ਬਿਹਾਰੀ ਲੀ, ਲੱਲੇ ਔਂਕੜ ਲੋ, ਲੱਲੇ ਦਲੈਂਕੜੇ ਲੂ, ਲੱਲੇ ਲਾਵਾਂ ਲੇ, ਲੱਲੇ ਦਲਾਵਾਂ ਲੈ, ਲੱਲੇ ਹੋੜਾ ਲੋ, ਲੱਲੇ ਕਨੌੜਾ ਲੌ, ਲੱਲੇ ਟਿੱਪੀ ਲੰ।
ਵੱਵਾ ਵਵੈ ਵਾਸੁਦੇਵ ਪਰਮੇਸਰ ਵੇਖਣ ਕੋ ਜਿਨ ਵੇਸ ਕੀਆ। ਵੱਵਾ ਪੰਜਾਬੀ ਵਰਨਮਾਲਾ ਦਾ ਚੌਂਤੀਵਾਂ ਅੱਖਰ ਹੈ। ਵੱਵੇ ਅੱਧਕ ਵਵੇ ਕੰਨਾ ਵੱਵਾ। ਡਬਲਿਊ ਏ ਡਬਲਿਊ ਏ ਵੱਵਾ। ਵੱਵਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਵੱਵਾ ਵੱਟੇ, ਵੱਵਾ ਵਾਜਾ। ਮੁਹਾਰਨੀ ਵਿੱਚ ਮਾਤਰਾ ਸਹਿਤ ਵੱਵਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਵੱਵਾ ਮੁਕਤਾ ਵ, ਵਵੇ ਕੰਨਾ ਵਾ, ਵਵੇ ਕੰਨਾ ਉੱਤੇ ਬਿੰਦੀ ਵਾਂ, ਵਵੇ ਸਿਹਾਰੀ ਵੇ, ਵਵੇ ਬਿਹਾਰੀ ਵੀ, ਵਵੇ ਔਂਕੜ ਵੁ, ਵਵੇ ਦੁਲੈਂਕੜੇ ਵੂ, ਵਵੇ ਲਾਵਾਂ ਵੇ, ਵਵੇ ਦੁਲਾਵਾਂ ਵੈ, ਵਵੇ ਹੋੜਾ ਵੋ, ਵਵੇ ਕਨੌੜਾ ਵੌ, ਵਵੇ ਟਿੱਪੀ ਵੰ। ੜਾੜਾ ਰਾੜੈ ਰਾੜ ਕਰਹਿ ਕਿਆ ਪ੍ਰਾਣੀ ਤਿਸੈ ਧਿਆਵਹੁ ਜੇ ਅਮਰ ਹੋਆ। ਰਾੜਾ ਪੰਜਾਬੀ ਵਰਨਮਾਲਾ ਦਾ ਪੈਂਤੀਵਾਂ ਅੱਖਰ ਹੈ। ਰਾੜੇ ਕੰਨਾ ਰਾੜੇ ਕੰਨਾ ੜਾੜਾ। R H A R H A ੜਾੜਾ। ਰਾੜਾ ਅੱਖਰ ਤੋਂ ਪੰਜਾਬੀ ਦਾ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ, ਪਰ ਵਿੱਚ ਵਿਚਾਲੇ ਇਸ ਦੀ ਵਰਤੋਂ ਆਮ ਹੁੰਦੀ ਹੈ, ਜਿਸ ਤਰ੍ਹਾਂ ਕਿਹੜਾ, ਕੌੜਾ।